ਬਵੰਜਾ ਸ਼ਕਤੀਪੀਠਾਂ ਵਿੱਚੋਂ ਇੱਕ ਸ਼ਕਤੀ ਪੀਠ ਮਾਤਾ ਨੈਣਾ ਦੇਵੀ, ਜ਼ਿਲ੍ਹਾ ਬਿਲਾਸਪੁਰ, ਹਿਮਾਚਲ ਪ੍ਰਦੇਸ਼। ਮਾਤਾ ਸਤੀ ਦੇ ਗਿਰੇ ਸਨ ਨੈਣ। ਬੜਾ ਸੁਸ਼ੋਭਿਤ ਹੈ ਮਨਮੋਹਕ ਮੰਦਰ। ਸਾਵਣ ਦੇ ਮਹੀਨੇ ਮਾਤਾ ਦੇ ਚਾਲਿਆਨ ਵਿੱਚ ਇੱਥੇ ਦੇਸ਼ ਵਿਦੇਸ਼ ਤੋਂ ਭਗਤ ਜਨ ਮੱਥਾ ਟੇਕਣ ਲਈ ਪਹੁੰਚਦੇ ਹਨ। ਲੱਖਾਂ ਦੀ ਗਿਣਤੀ ਵਿੱਚ ਅੱਜ ਭਗਤਾਂ ਨੂੰ ਹਿਮਾਚਲ ਸਰਕਾਰ ਅਤੇ ਮੰਦਰ ਪ੍ਰਸ਼ਾਸਨ ਵੱਲੋਂ ਹਰ ਤਰ੍ਹਾਂ ਦੀ ਸੁੱਖ ਸਹੂਲਤਾਂ ਦਿੱਤੀ ਜਾਂਦੀ ਹੈ। ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਰਜੇ ਵੱਲੋਂ ਇੱਕ ਮੈਡੀਕਲ ਕੈਂਪ ਹਰ ਸਾਲ ਆਯੋਜਿਤ ਕੀਤਾ ਜਾਂਦਾ ਹੈ। ਇਸ ਵਾਰ ਵੀ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇਸ ਕੈਂਪ ਵਿੱਚ ਵੱਖਰੇ ਵੱਖਰੇ ਸ਼ਹਿਰਾਂ ਵਿੱਚ ਆਏ ਸ਼ਰਧਾਲੂਆਂ ਨੂੰ ਫਰੀ ਦਵਾਈ ਦਿੱਤੀ ਜਾਂਦੀ ਹੈ। ਇਸ ਮੈਡੀਕਲ ਕੈਂਪ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਪਹੁੰਚੇ ਕਈ ਡਾਕਟਰ ਸੇਵਾ ਨਿਭਾ ਰਹੇ ਹਨ। ਮਾਤਾ ਦੇ ਭਵਨ ਨੂੰ ਸ਼ਰਧਾਲੂਆਂ ਵੱਲੋਂ ਸੁੰਦਰ-ਸੁੰਦਰ ਫੁੱਲਾਂ ਨਾਲ ਸਜਾਇਆ ਗਿਆ ਹੈ। ਰਾਤ ਤੋਂ ਹੀ ਮਾਤਾ ਦੇ ਭਗਤਾਂ ਦਾ ਮਾਤਾ ਦੇ ਦਰਬਾਰ ਵਿੱਚ ਪਹੁੰਚਣਾ ਸ਼ੁਰੂ ਹੋ ਗਿਆ ਹੈ। ਮਾਤਾ ਦੇ ਭਗਤ ਕਈ ਘੰਟੇ ਲਾਈਨਾਂ ਵਿੱਚ ਲੱਗ ਕੇ ਦਰਸ਼ਨ ਕਰਦੇ ਹਨ। ਕਈ ਮਾਤਾ ਦੇ ਭਗਤ ਪੈਦਲ ਚੱਲ ਕੇ ਕਈ ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਮਾਤਾ ਦੇ ਦਰਸ਼ਨ ਕਰਨ ਪਹੁੰਚਦੇ ਹਨ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਮੇਰਾ doctor Varun Attri, MBBS, fellowship in critical care.
ਮਾਤਾ ਨੈਣਾ ਦੇਵੀ ਫਸਟ ਨਵਰਾਤੇ ਵਿੱਚ ਕੈਂਪ ਲਗਾਇਆ ਔਰ ਇਹ ਕਿੰਨਵਾਂ ਕੈਂਪ ਆ ਤੇ ਕਦੋਂ ਤੋਂ ਸਟਾਰਟਿੰਗ ਹੋਈ?
ਇਹ ਆਪਣਾ 48ਵਾਂ ਕੈਂਪ ਹੈ ਤੇ ਇਹ ਆਪਣਾ ਅਸ਼ਟਮੀ ਤੱਕ ਚੱਲਦਾ ਹੈ ਤੇ ਫ੍ਰੀ ਕੈਂਪ ਹੈ, ਲਾਈ ਰਹੇ ਹਾਂ ਅਸੀਂ।
ਇਹ 'ਚ ਕੀ ਕੀ ਸੁਵਿਧਾਵਾਂ ਦਿੰਦੇ ਹੋ ਤੁਸੀਂ?
ਨਾਰਮਲ ਆਪਣੀ ਫਸਟ ਏਡ ਸੁਵਿਧਾ ਹੈ और बाकी कोई अगर मेजर केस है, वो हम सरकारी भेजते हैं। बाकी एम्बुलेंस सर्विसेज है हमारे पास।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ ਕੈਂਪ ਵਿੱਚ?
ਨਾਰਮਲੀ ਤਾਂ ਕੋਲਡ ਕਫ ਦੇ ਹੈ, ਜਿਹੜੇ ਵੈਦਰ ਚੇਂਜ ਹੁੰਦਾ ਹੈ ਉਹਦੇ ਹਿਸਾਬ ਨਾਲ। ਬਾਕੀ ਜਿਹੜੇ ਨੰਗੇ ਪੈਰ ਤੁਰ ਕੇ ਆ ਰਹੇ ਹੈ, ਛਾਲੇ ਜਾਂ ਕੱਟਸ ਵਗੈਰਾ ਹੁੰਦੇ ਆ, ਐਬਰੇਸ਼ਨਸ ਹੁੰਦੀਆਂ, ਉੱਦਾਂ ਦੇ ਕੇਸਿਸ ਹੁੰਦੇ ਆ। ਬਾਕੀ ਮੇਜਰ ਕੋਈ ਹੁੰਦਾ ਨਹੀਂ ਜ਼ਿਆਦਾਤਰ।
ਇਹ ਕਿੰਨੇ ਡਾਕਟਰ ਉਰੇ ਡਿਊਟੀ ਨਿਭਾਉਂਦੇ ਨੇ ਜਿਹੜੇ ਤੁਹਾਡੇ ਨਾਲ?
ਕਿੰਨੇ ਸ਼ਿਫਟਸ ਹੁੰਦੀ ਹੈ ਇੱਥੇ ਤੇ 10 ਤੋਂ 12 ਡਾਕਟਰਸ ਦੀ ਟੀਮ ਤਾਂ ਹੈ ਹੀ ਹੈ ਆਪਣੀ।
ਕੀ ਕਹਿਣਾ ਚਾਹੁੰਦੇ ਹੋ ਸੇਵਾ ਜਿਹੜੇ ਭਗਤ ਜਨ ਇੱਥੇ ਮੱਥਾ ਟੇਕਣ ਆ ਰਹੇ ਹੋਣ, ਕਿਸ ਤਰ੍ਹਾਂ ਦੇ ਪ੍ਰੀਕਾਸ਼ਨ ਰੱਖਣ?
ਇੱਕ ਤਾਂ ਨਾਰਮਲੀ ਆਪਣਾ ਵੈਦਰ ਦੇ ਹਿਸਾਬ ਨਾਲ ਥੋੜਾ ਆਪਣੀ ਮੈਡੀਸਿਨਸ ਵੀ ਕੈਰੀ ਕਰਨ, ਸਾਡੇ ਕੋਲ ਲੈ ਕੇ ਜਾਣ, ਠੀਕ ਹੈ। ਬਾਕੀ ਥੋੜਾ ਜਿਹਾ ਪਾਣੀ ਤੋਂ ਬਚ ਕੇ, ਨਾਰਮਲੀ ਕਹੀਂ ਤੋਂ ਵੀ ਪੀ ਲੈਂਦੇ ਆ, ਉਹਦੇ ਕਰਕੇ ਡਾਇਰੀਆ ਅੱਜ ਕੱਲ੍ਹ ਫੈਲ ਰਿਹਾ ਹੈ, ਤਾਂ ਉਹ ਥੋੜਾ ਜਿਹਾ ਪ੍ਰੀਕਾਸ਼ਨ ਉਹ ਲੈਣਾ ਹੈ। ਬਾਕੀ ਤਾਂ ਕੋਈ ਦਿੱਕਤ ਨਹੀਂ ਹੈ, ਬਾਕੀ ਮੈਡੀਸਿਨਸ ਹੈ ਅਵੇਲੇਬਲ, ਬਾਕੀ ਅਸੀਂ ਦੇਖ ਲਾਂਗੇ।
ਜੇ ਕੋਈ ਕ੍ਰਿਟੀਕਲ ਕੇਸ ਆਉਂਦਾ ਤਾਂ ਉਹਨੂੰ ਕਿਸ ਤਰ੍ਹਾਂ ਤੁਸੀਂ ਕਿੱਥੇ ਪਹੁੰਚਾਉਂਦੇ ਹੋ?
ਨੀਅਰ ਡਿਸਪੈਂਸਰੀ ਜੋ ਵੀ ਆਪਾਂ ਉੱਥੇ ਭੇਜ ਦਿੰਦੇ ਆ। ਬਾਕੀ ਐਂਬੂਲੈਂਸ ਸਰਵਿਸਿਜ਼ ਤਾਂ ਹੈ ਹੀ ਹੈ। ਫਸਟ ਏਡ ਆਪਾਂ ਦੇ ਹੀ ਦਿੰਦੇ ਆ ਕਿ ਉਸ ਟਾਈਮ ਜਿਹੜਾ ਇੱਕ ਵਿੰਡੋ ਪੀਰੀਅਡ ਹੁੰਦਾ ਹੈ, ਉਹ ਆਪਾਂ ਕਵਰ ਕਰ ਲਈਏ ਕਿ ਪੇਸ਼ੈਂਟ ਸੇਵ ਹੋ ਜੇ।
ਤੇ ਮੰਦਰ ਪ੍ਰਸ਼ਾਸਨ ਵੱਲੋਂ ਕੀ ਇੱਥੇ ਸੇਵਾ ਨਿਭਾਈ ਜਾਂਦੀ ਹੈ ਤੁਹਾਡੇ ਨਾਲ?
ਹਾਂਜੀ, ਠੀਕ ਹੈ।
ਮੇਰਾ ਨਾਮ ਕਮਲਪ੍ਰੀਤ ਜੀ।
ਕਮਲਪ੍ਰੀਤ ਜੀ, ਕੈਂਪ ਲਗਾਇਆ ਗਿਆ, ਮੈਡੀਕਲ ਕੈਂਪ।
ਜੀ।
ਕਿੰਨਵਾਂ ਕੈਂਪ ਆ ਤੇ ਕਦੋਂ ਸਟਾਰਟਿੰਗ ਹੋਈ ਹੈ?
ਇਹ ਸਾਡਾ 48ਵਾਂ ਕੈਂਪ ਹੈ ਔਰ ਅੱਜ ਤੋਂ ਇਹ ਸਟਾਰਟ ਹੈ ਔਰ ਇਹ ਅਸ਼ਟਮੀ ਤੱਕ ਚੱਲੇਗਾ, 24 ਘੰਟੇ ਕੰਟੀਨਿਊ, ਔਰ ਨਾਲ ਐਂਬੂਲੈਂਸ ਦੀ ਸੇਵਾ ਸਾਡੇ ਵੱਲੋਂ ਔਰ ਫਸਟ ਏਡ ਵੀ ਹੈ।
ਕਿਹੜੀ ਸੰਸਥਾ ਵੱਲੋਂ ਲਗਾਇਆ ਗਿਆ?
ਇਹ ਮਾਂ ਨੈਣਾ ਦੇਵੀ ਸੇਵਾ ਸੰਸਥਾ ਸੁਸਾਇਟੀ ਪੰਜਾਬ ਵੱਲੋਂ ਲਗਾਇਆ ਗਿਆ ਜੀ। ਹਰ ਸਾਲ ਇਹ ਇੱਥੇ ਇਸੇ ਜਗ੍ਹਾ ਤੇ ਕੈਂਪ ਲੱਗਦਾ ਹੈ।
ਤੇ ਕਿੰਨੇ ਕੁ ਡਾਕਟਰ ਇੱਥੇ ਸੇਵਾ ਨਿਭਾਉਂਦੇ ਨੇ?
ਇਸ ਵਾਰ ਸਾਡੇ ਕੋਲ ਡਾਕਟਰਾਂ ਦੀ ਟੀਮ ਕੁਝ ਜ਼ਿਆਦਾ ਆ। ਪਿਛਲੇ ਸਾਲ ਸਾਡੇ ਕੋਲ 10 ਤੋਂ 12 ਡਾਕਟਰ ਸੀਗੇ, ਇਸ ਵਾਰ ਸਾਡੇ ਕੋਲ 25 ਤੋਂ 30 ਡਾਕਟਰ ਦੀ ਟੀਮ ਰੈਡੀ ਹੈ ਬਿਲਕੁਲ।
ਤੇ ਤੁਹਾਡੇ ਵੱਲੋਂ ਕੀ ਸੇਵਾ ਨਿਭਾਈ ਜਾਂਦੀ ਹੈ ਤੁਹਾਨੂੰ?
ਮੈਂ ਇਸ ਸੰਸਥਾ ਦਾ ਸੈਕਟਰੀ ਹਾਂ ਔਰ ਅਸੀਂ ਉਰੇ ਜਿੱਦਾਂ ਕਿ ਕੋਈ ਪੇਸ਼ੈਂਟ ਆ ਜਾਂਦਾ, ਉਹਨੂੰ ਐਂਬੂਲੈਂਸ ਤੱਕ ਪਹੁੰਚਾਉਣਾ, ਠੀਕ ਹੈ ਜੀ, ਤੇ ਕੋਈ ਫਸਟ ਏਡ ਦੇਣੀ ਆ, ਉਹ ਡਾਕਟਰ ਸਾਹਿਬ ਨੂੰ ਦੱਸਣਾ, ਜਾਂ ਮੰਦਿਰ 'ਚ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉੱਥੇ ਜਾ ਕੇ ਵੀ ਸੇਵਾ ਕਰਨੀ ਹੈ, ਇਹ ਅਸੀਂ ਕਰਦੇ ਹਾਂ।
ਜ਼ਿਆਦਾਤਰ ਕਿਸ ਤਰ੍ਹਾਂ ਦੇ ਪੇਸ਼ੈਂਟ ਆਉਂਦੇ ਨੇ?
ਜ਼ਿਆਦਾਤਰ ਇੱਥੇ ਜਿਵੇਂ ਐਸਿਡ ਬਣਦਾ ਲੰਗਰ ਖਾਣ ਤੋਂ ਬਾਅਦ, ਤੇ ਕੁਝ ਜਿੱਦਾਂ ਪੈਰਾਂ 'ਚ ਛਾਲੇ ਹੋ ਗਏ, ਫੋੜੇ ਫਿੰਸੀਆਂ ਵਾਲੇ ਹੋ ਗਏ, ਐਦਾਂ ਦੇ ਪੇਸ਼ੈਂਟ ਆਉਂਦੇ ਨੇ।
ਹਿਮਾਚਲ ਗਵਰਨਮੈਂਟ ਤੋਂ ਜਾਂ ਮੰਦਰ ਪ੍ਰਸ਼ਾਸਨ ਵੱਲੋਂ ਤੁਹਾਨੂੰ ਕੀ ਸੇਵਾ ਦਿੱਤੀ ਜਾਂਦੀ ਹੈ?
ਸਾਡਾ ਪੂਰਾ ਸਹਿਯੋਗ ਦਿੱਤਾ ਜਾਂਦਾ ਹਿਮਾਚਲ ਗਵਰਨਮੈਂਟ ਵੱਲੋਂ ਔਰ ਮੰਦਰ ਨਿਆਸ ਸ਼੍ਰੀ ਨੈਣਾ ਦੇਵੀ ਵੱਲੋਂ ਪੂਰਾ ਸਾਥ ਦਿੱਤਾ ਜਾਂਦਾ, ਜੋ ਕਿ ਹਰ ਸਾਲ ਇਹਨਾਂ ਦੀ ਬਦੌਲਤ ਹੀ ਸਾਡਾ ਇਸ ਕੈਂਪ ਸਕਸੈਸ ਹੁੰਦਾ ਹੈ।
ਤੁਹਾਡੇ ਕਿੰਨੇ ਕੁ ਵਲੰਟੀਅਰ ਹੁੰਦੇ ਨੇ ਇਸ ਸੇਵਾ ਨੂੰ?
ਸਾਡੇ ਤਕਰੀਬਨ ਇਸ ਟਾਈਮ ਸਾਡੇ ਕੋਲ 49 ਵਲੰਟੀਅਰ ਨੇ ਜੀ ਸਾਰੇ।
पंडित जी, क्या नाम है आपका?
उमेश गौतम।
पंडित जी, यहाँ का क्या इतिहास है?
यहाँ सती पार्वती के नैन गिरे हैं। जहाँ जहाँ सती पार्वती के आगे वहाँ पर सिद्ध पीठ बने हैं। पूरे भारतवर्ष में 51, 52 सिद्ध पीठ है।
सावन महीने में जो चाले जाते हैं, इसका क्या महत्व होता है?
सावन महीना हरा भरा है। सावन महीने में लोग, जो पंजाब के किसान लोग हैं या गांवों के लोग हैं, वो अपनी जीरी की फसल बीज के फ्री होते हैं। फिर जब उनकी कणक की फसल आती है, उसका जो 10वां हिस्सा होता है, वो यहाँ चढ़ाने आते हैं। माता जी से प्रार्थना करते हैं, हमारी फसल अच्छी हो। ये इसने एक मेले का रूप धारण कर लिया है। अब इनको नवरात्र नहीं, ये चाला है। नवरात्र नहीं है, नवरात्र दो ही आते हैं, एक चैत्र मास का, एक अश्विन मास का। चैत्र मास का मार्च महीने में, अश्विन मास का जब दशहरा होता है उन दिनों में। इसको चाला कहा जाता है, नवरात्रे तो नहीं है ये।
कहाँ कहाँ से संगत आती है?
पूरे भारत वर्ष, पूरे पंजाब से आती है। पंजाब, हिमाचल, हरियाणा, दिल्ली, पूरे भारतवर्ष से संगत आती है।
और संगत के ठहरने के लिए क्या अरेंजमेंट किया जाता है मंदिर कमेटी से और सरकार की तरफ से?
यहाँ मंदिर की धर्मशालाएं भी है और प्राइवेट रूम भी है। जो जिसको जैसा अच्छा लगता है वो ले लेता है।
ये कितने दिन चलेगा मेला?
ये 10 दिन चलेगा, 5 से लेके 14 तक।
और क्या कहना चाहते हो जो भक्त माता टेकने के लिए आए?
माता जी से लोग तो मांगने आते हैं, माता देने वाली है, भक्त मांगने वाले हैं। जब उनकी मनोकामनाएं पूरी होती हैं तो वो परिवार से यहाँ दर्शन करने आते हैं। माता से तो वो तो देने वाली है, जो जो मांगो मिलता है।
ਕੀ ਨਾਂ ਜੀ?
ਮੇਰਾ ਨਾਮ ਸਤੀਸ਼ ਕੁਮਾਰ ਡੀਸੀ ਜੀ।
ਸਤੀਸ਼ ਕੁਮਾਰ ਜੀ, ਤੁਸੀਂ ਮੈਡੀਕਲ ਕੈਂਪ 'ਚ ਕਿਸ ਤਰ੍ਹਾਂ ਦੀ ਸੇਵਾ ਨਿਭਾਉਂਦੇ ਹੋ?
ਮੇਰਾ ਸਮਰਾਲਾ ਐਂਬੂਲੈਂਸ ਸਰਵਿਸ ਦਾ ਕੰਮ ਆ ਜੀ ਪੰਜਾਬ ਦੇ ਵਿੱਚ। ਮੈਂ ਸਾਉਣ ਦੇ ਨਵਰਾਤਰਿਆਂ ਦੇ ਵਿੱਚ ਮੈਂ 10 ਦਿਨ ਇੱਥੇ ਮਹਾਮਾਈ ਦੇ ਐਂਬੂਲੈਂਸ ਦੀ ਸੇਵਾ ਨਿਭਾਉਂਦਾ ਜੀ।
ਤੇ ਕਿੰਨੇ ਟਾਈਮ ਤੋਂ ਇੱਥੇ ਸੇਵਾ ਨਿਭਾ ਰਹੇ ਹੋ ਤੁਸੀਂ?
ਮੈਨੂੰ ਤਕਰੀਬਨ ਜੀ 14 ਸਾਲ ਹੋ ਗਏ ਜੀ।
ਤੇ ਹੁਣ ਤੱਕ ਪੇਸ਼ੈਂਟ ਨੂੰ ਲੈ ਕੇ ਜਾਂਦੇ ਤਾਂ ਕਿਹੜੇ ਹਸਪੀਟਲ ਲੈ ਕੇ ਜਾਂਦੇ ਹੋ?
ਸਾਡੇ ਜੀ ਨੀਚੇ ਕਮੰਡਲ ਹਸਪੀਟਲ ਆ ਜੀ। ਅਸੀਂ ਇੱਥੋਂ ਜਿਹੜਾ ਪੇਸ਼ੈਂਟ ਕੋਈ ਸੀਰੀਅਸ ਹੁੰਦਾ ਆ, ਉਹਨੂੰ ਕਮੰਡਲ ਹਸਪੀਟਲ ਛੱਡ ਕੇ ਆਉਂਦੇ ਆ ਜੀ।
ਇਹ ਸੇਵਾ 'ਚ ਕੋਈ ਪੈਸੇ ਵੀ ਲਏ ਜਾਂਦੇ?
ਨਹੀਂ, ਬਿਲਕੁਲ ਫ੍ਰੀ ਸੇਵਾ ਜੀ, ਕੋਈ ਪੈਸਾ ਨਹੀਂ ਲਿਆ, ਕੋਈ ਆਕਸੀਜਨ ਦਾ ਪੈਸਾ ਨਹੀਂ, ਕੋਈ ਐਂਬੂਲੈਂਸ ਦਾ ਚਾਰਜ ਨਹੀਂ ਹੈਗਾ ਜੀ।
ਤੇ ਫਿਰ ਤੁਹਾਡੀ 8-9 ਰਾਤ ਤੱਕ ਰਹਿੰਦੇ ਕਿੰਨੇ?
ਅਸੀਂ 10 ਦਿਨ ਲਾ ਕੇ ਜਾਂਦੇ ਹਾਂ ਜੀ ਪੂਰੇ।